ਕਿ ਤੁਹਾਡੀ ਦੁਕਾਨ ਤੋਂ ਬੁਰੀ ਕੋਈ ਸਾਈਜ਼ ਨਹੀਂ ਤੇ ਬੁਰੀ ਬਹਿਸ ਚੱਲੇਗੀ ਸਰ ਬਹਿਸ ਨਹੀਂ ਚੱਲ ਰਹੀ ਦੇਖੋ ਕੱਲ ਇੱਕ ਮੇਰੇ ਕੋ ਕਸਟਮਰ ਆਇਆ ਮੈਂ ਉਹਨੂੰ ਪਲਾਸਟਿਕ ਦੀ ਡੋਰ ਛੜਾ ਕੇ ਦੂਜੀ ਡੋਰ ਦੇਣ ਲਿਆ ਸੀਗਾ ਉਹਦੇ ਨਾਲ ਇੱਕ ਕਸਟਮਰ ਆ ਗਿਆ ਉਹ ਪਾਜੀ ਛੱਡੋ ਐ ਕੀ ਲੈਣਾ ਤੇ ਜਿਹੜੂਗੇ ਠਟਿਆਰਾ ਮੱਲੇ ਜਿਹੜਾ ਪਲਾਸਟਿਕ ਦਾ ਘਟੂ ਮਿਲਣ ਦੀ ਆ ਬਾ ਉੱਥੇ ਚੱਲਨੇ ਉੱਥੇ ਲੈਣੇ ਚੱਲ ਕੇ ਹਾਨੂੰ ਸਰ ਵੇਖੋ ਅਸੀਂ ਵੀ ਦੁਕਾਨ ਖੋਲ ਕੇ ਬੈਠੀਆਂ ਜੀ ਇਹ ਸਰਕਾਰ ਦਾ ਸਾਥ ਦੇਣ ਦੇ ਆ ਕਿ ਨਹੀਂ ਪਲਾਸਟਿਕ ਛੱਡਿਏ ਮੈਨੂੰ ਉਸ ਲਈ ਇੰਨਾ ਕੋ ਗੁੱਸਾ ਆਇਆ ਮੈਂ ਵੀਡੀਓ ਇੱਕ ਬਣਾਈ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੇ ਗੁਹਾਰ ਲਗਾਈ ਕਿ ਡੀਸੀ ਸਾਹਿਬ ਮੈਂ ਤੁਹਾਡੇਗੇ ਹੱਥ ਜੋੜ ਕੇ ਬੇਨਤੀ ਕਰਨਾ ਹੈ ਕਿ ਜਿਹੜੀ ਇਹ ਪਲਾਸਟਿਕ ਦੀ ਡੋਰ ਵੇਚ ਰਹੀ ਆ ਜਾਂ ਤਾਂ ਉਹਨੂੰ ਨਕੇਲ ਪਾਓ ਤੇ ਜਾਂ ਫਿਰ ਕਲੀਅਰ ਜਿਹੜੀ ਆ ਇਹ ਕਹੋਗੇ ਜੀ ਜਿਨ੍ਹਾਂ ਨੂੰ ਲਾਇਸੈਂਸ ਦਿੱਤੇ ਦਿਆ ਉਹ ਵੇਚ ਸਕਦੇ ਆ ਤੁਸੀਂ ਦੂਜੀ ਡੋਰ ਨੂੰ ਵੇਚਣਾ ਵੀ ਨਹੀਂਗਾ ਇਹ ਵੀ ਡੋਰ ਨਾਲ ਵੇਚੀ ਐ ਅੱਜ ਮੈਂ ਹੋਨੇ ਆਪਣੀ ਦੂਜੀ ਦੁਕਾਨ ਤੇ ਗਿਆ ਸੀਗਾ ਮੈਨੂੰ ਉਧਰ ਮੇਰਾ ਬੱਚਾ ਹੀ ਆ ਅਸਨਾਹ ਦੇਣ ਗਿਆ ਰੋਂਦਾ ਪਿਆ ਦੇਖੋ ਕਿ ਇਸ ਤਰ੍ਹਾਂ ਹਰ ਰਾਤ ਪੁਲਿਸ ਇੱਕ ਬੰਨੇ ਸਾਥ ਮੰਗਦੀ ਆ ਤੇ ਇੱਕ ਬੰਨੇ ਡਰਾਉਂਦੀ ਆ ਸੌਦ ਬਦ ਬੰਦਾ ਲੈ ਕੇ ਐਸਐਸਓ ਸਾਹਿਬ ਮੇਰੀ ਦੁਕਾਨ ਤੇ ਆਏ ਨੇ ਕਿ ਹਰ ਰਾਤ ਕਰਨਵਾਦੇ ਕਿ ਤੇਰੀ ਜੁਰਤ ਕਿੰਦਾ ਪਈ ਤੂੰ ਵੀਡੀਓ ਬਾਨਦੀ ਮੇਰੇ ਤੇ ਜੁਰਤ ਹੈ ਕੀ ਐ ਮੈਂ ਜੁਰਤ ਦਿਖਾਵਾਂਗਾ ਮੈਂ ਕਲੀਅਰ ਉਹਨਾਂ ਨੂੰ ਵੀ ਕਿਹਾ ਕਿ ਮੈਂ ਵੀਡੀਓ ਪਾਈ ਐ ਅੱਗੋਂ ਵੀ ਪਾਵਾਂਗਾ ਅਗਰ ਤੁਸੀਂ ਸੰਜੀਦਾ ਹੋਵੋ ਨਾ ਤੇ ਗੱਟੂ 1 ਮਿੰਟ ਦਾ ਕੰਮ ਐ ਬੰਦ ਕਰਨਾ ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਬਟਾਲੇ ਸ਼ਹਿਰ ਤੇ ਨਹੀਂ ਗੱਟੂ ਵਿਕਿਆ ਐਸਐਸਪੀ ਸਾਹਿਬ ਅੱਗੇ ਮੈਂ ਤੁਹਾਡੇ ਮਾਧਮ ਤੋਂ ਵੀ ਕਾਂਗਾ ਕਿ ਇੱਕ ਵਾਰੀ ਉਹ ਵੀ ਸਟੇਟਮੈਂਟ ਦੇਣ ਕਿ ਹਾਂ ਮੈਂ ਰੋਕਿਆ ਬਟਾਲੇ ਦੇ ਗੱਟੂ ਵਿਕਣ ਤੋਂ ਮੇਰੇ ਬਟਾਲੇ ਕੋਈ ਗੱਟੂ ਨਹੀਂ ਵਿਕਿਆ ਆਪਾਂ ਲੋਕਾਂ ਦੇ ਕੋਠਿਆਂ ਦੇ ਚੱਕਰ ਲਗਾਣੇ ਆ ਡਰੋਨ ਨਾਲ ਚੱਕਰ ਲਗਾਣੇ ਆ ਜੇ ਲੋਕਾਂ ਦੇ ਘਰਾਂ 'ਚ ਗੱਟੂ ਆ ਗਿਆ ਇਹਦਾ ਮਤਲਬ ਇਹ ਕਿੱਥੋਂ ਆਇਆ ਫਿਰ ਤੇ ਐਸਪੀ ਸਾਹਿਬ ਮੰਨਣਗੇ ਨਾ ਕਿ ਉਹਨਾਂ ਦੀ ਨੈਗਲੀਜੈਂਸ ਹੈ ਕਿ ਗੱਟੂ ਵਿਕਿਆ ਕਿ ਕਿੱਥੇ ਗੱਲ ਹੋਈ ਕਿਉਂ ਚਲ ਗਈ ਸਰ ਪੁਲਿਸ ਨੇ ਮੈਂ ਕੋਈ ਗੁਨਾਹਦਬਾਜੀ ਕੀਤਾ ਨਹੀਂ ਹੈ ਮੇਰੇ ਕੋਲ ਤਾਂ ਪੁਲਿਸ ਵਾਲੇ ਇਸ ਕਰਕੇ ਆਏ ਸੀਗੇ ਕਿ ਤੁਸੀਂ ਵੀਡੀਓ ਕਿਉਂ ਪਾਈ ਆ ਤੇ ਮੈਂ ਹੱਥ ਜੋੜ ਕੇ ਉਹਨਾਂ ਨੂੰ ਇਹ ਕਿਹਾ ਕਿ ਭਾਜੀ ਮੈਂ ਗੁਨਾਹ ਕਰਦਾ ਵੀਡੀਓ ਪਾਣਾ ਸਰ ਮੇਕੋ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਵਾ ਨਸ਼ੇ ਦਾ ਨਸ਼ੇ ਦੇ ਵਿੱਚ ਵੀ ਸਰਕਾਰ ਦਾ ਸਾਥ ਇਸੇ ਕਰਕੇ ਕੋਈ ਨਹੀਂ ਦਿੰਦਾ ਕਿ ਇੱਥੇ ਤੇ ਚਲੋ ਲੋੜੀ ਆ 10 ਦਿਨ ਦੀ ਖੇਡ ਆ ਸਾਰੀ ਪਰ ਨਸ਼ਾ ਜਿਹੜਾ ਬੜਾ ਲੰਮਾ ਚੱਲ ਰਿਹਾ ਜੇਕਰ ਕੋਈ ਕੇਸ ਦਾ ਸਾਥ ਦਿੰਦਾ ਪੁਲਿਸ ਦਾ ਤਾਂ 100 150 ਬੰਦਾ ਲਿਆ ਕੇ ਉਹਨੂੰ ਤੇ ਹਰਾਸ ਕਰੋਗੇ ਤੁਹਾਡਾ ਸਾਥ ਕੌਣ ਦੇਗਾ ਅਗਰ ਐਸਐਸਪੀ ਸਾਹਮਣੇ ਮੇਰੇ ਕੋਲ ਆ ਪੁੱਛਣਾ ਆਈਗਾ ਕਿਥੇ ਬਿਕਰੇ ਆਵਾ ਮੈਨੂੰ ਆਪਣੇ ਦਫ਼ਤਰ ਬੁਲਾਉਂਦੇ ਹਜੇ ਵੀ ਬੁਲਾਣ ਮੇਰਾ ਨੰਬਰ ਨੋਟ ਕਰ ਲੈ ਕਿਸੇ ਪ੍ਰੈਸ ਵਾਲੇ ਕੋਲ ਲੈਣ ਕਿਸੇ ਕੋਲ ਲੈ ਲੈ ਮੇਰਾ ਨੰਬਰ ਸਭ ਕੋਲ ਆ ਗਿਆ ਮੇਰੀ ਆਈਡੀ ਤੇ ਮੈਸੇਜ ਕਰ ਦੇ ਮੈਨੂੰ ਬੁਲਾਣ ਆਪਣੇ ਕੋਲ ਬੁਲਾਣ ਪਿਆਰ ਨਾ ਮੈਨੂੰ ਪੁੱਛੋ ਇਹ ਥੋੜੀ ਗੱਲ ਕਿ ਤੁਸੀਂ ਏਦਾਂ 100 150 ਬੰਦਾ ਐਸਐਸਪੀ ਸਾਹਿਬ ਲਿਆ ਕੇ ਮੇਰੇ ਸਾਹਮਣੇ ਖੜਾ ਕਰ ਦੋ ਮੈਂ ਡਰਨ ਵਾਲਿਆਂ ਚ ਨਹੀਂ ਐ ਪਰਚਾ ਕਰ ਲੋਗੇ ਕਰ ਲੋ ਕੀ ਹੋ ਜਾਏਗਾ ਇੱਕ ਪਰਚਾ ਹੀ ਦਰਜ ਹੋ ਜਾਏਗਾ ਨਾ ਮੇਰੇ ਨਾਂ ਦੇ ਪਰ ਮੈਂ ਤੁਹਾਡੇਗੇ ਫਿਰ ਬੇਨਤੀ ਕਰਾਂਗਾ ਐਸਐਸਪੀ ਸਾਹਿਬ ਮੈਂ ਤੁਹਾਡੀ ਪਹਿਲੇ ਦਿਨ ਆ ਕੇ ਤਾਰੀਫ ਕੀਤੀ ਸੀ ਕਿ ਤੁਸੀਂ ਇੱਕ ਲੋਕ ਮਿਲਣੀ ਕੀਤੀ ਸੀ ਕਮਿਊਨਿਟੀ ਹਾਲ ਚ ਮੈਂ ਤੁਹਾਨੂੰ ਉਦੋਂ ਵੀ ਗੱਟੂ ਬਾਰੇ ਕਹਾਂਗਾ ਪਰ ਮੈਂ ਅੱਜ ਫਿਰ ਕਹਿੰਨਾ ਹੈ ਗੱਟੂ ਰੋਕ ਲਓ ਲੋਕਾਂ ਦੀਆਂ ਜਾਨਾਂ ਬਚਾ ਲਓ ਪਲੀਜ਼ ਅੱਜ ਇੱਕ ਸਰਚ ਕੀਤੀ ਗਈ ਕਿਤੇ ਕਿਤੇ ਵੱਲੋਂ ਸਰਚ ਕੀਤੀ ਗਈ ਕੀ ਮਿਲਿਆ ਮਾਜੋਗ ਐਸਐਸਪੀ ਸਾਹਿਬ ਬਟਾਰਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਇਨਚਾਰਜ ਸਪੈਸ਼ਲ ਬ੍ਰਾਂਚ ਨੂੰ ਨਾਲ ਲੈ ਕੇ ਚਾਈਨਾ ਰੋਡ ਦੇ ਗੱਟੂਆਂ ਦੇ ਸਬੰਧ ਵਿੱਚ ਸੱਜੇ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਰੱਖਵਾ ਏਰੀਏ ਦੇ ਵਿੱਚ ਸ਼ਹਿਰ ਦੇ ਠਾਣੇ ਸਿਟੀ ਦੇ ਏਰੀਏ ਦੇ ਵਿੱਚ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਤਾਂ ਜੋ ਕਿ ਜਿਹੜੀ ਚਾਨਾ ਰੋਡ ਦੀ ਵੱਧ ਤੋਂ ਵੱਧ ਰਿਕਵਰੀ ਕੀਤੀ ਜਾ ਸਕੇ ਕੀ ਕੀ ਕਾਮਯਾਬੀ ਮਿਲੀ ਅਜੇ ਤੱਕ ਅਜੇ ਤੱਕ ਕੋਈ ਕਾਮਯਾਬੀ ਨਹੀਂ ਮਿਲੀ ਜੀ ਫਿਲਹਾਲ ਸਰਚ ਜਿਹੜੀ ਆ ਉਹ ਜਾਰੀ ਆ ਜਿੱਨਾਂ ਚਿਰ ਕੋ ਕਾਮਯਾਬੀ ਨਹੀਂ ਹੁੰਦੀ ਇਹ ਸਰਚ ਇਸੇ ਤਰ੍ਹਾਂ ਹੀ ਜਾਰੀ ਰਹੂਗੀ ਆਉਣ ਵਾਲੇ ਦਿਨਾਂ ਚ। ਇੱਕ ਕਾਮ ਤੇ ਤੁਸੀਂ ਗੇ ਤਲ ਤੋਂ ਡਰਾ ਸਟਾਪ ਗਿਆ ਉਸ ਦੁਕਾਨਦਾਰ ਨਾਲ ਤਿੱਖੀ ਬਹਿਸ ਹੋਈ ਉਸ ਦਾ ਕਹਿਣਾ ਸੀ ਕਿ ਅੱਜ ਮੈਨੂੰ ਡਰਾਉਨ ਆਏ ਆ ਪੁਲਿਸ ਧਮਕਾਉਣ ਆਈ ਆ ਇਸ ਲਈ ਕਿ ਮੈਂ ਪੁਲਿਸ ਨੂੰ ਕਿਹਾ ਸੀ ਕਿ ਘੱਟੂ ਵਿਕਦਾ ਪਿਆ। ਇਹਦੇ ਬਾਰੇ ਉਹਦੇ ਕੋਲ ਜਾ ਕੇ ਪੁੱਛਿਆ ਕਿ ਜੇ ਸਾਨੂੰ ਨਹੀਂ ਪਤਾ ਤਾਂ ਤੁਸੀਂ ਗੱਲ ਸੱਟਣਾ ਸਾਂਝੀ ਕਰ ਦਿਓ ਜੇ ਤੁਸੀਂ ਮੋਤਪੁਰ ਦੇ ਜ਼ਿਲ੍ਹੇ ਥਾਣੇ ਆਪਣੇ ਸ਼ਹਿਰ ਦੇ ਮੋਤਪੁਰ ਆਦਮੀਆਂ ਦੇ ਵਿੱਚ ਆਉਂਦੇ ਜੇ ਤੇ ਤੇ ਸਾਨੂੰ ਸਹਿਯੋਗ ਦਿੱਤਾ ਜਾਵੇ। ਜਨਾਜ਼ਰ ਪਬਲਿਕਸਾ ਜੋ ਕੋ ਪੁਲਸ ਨੂੰ ਨਹੀਂ ਦਿੰਦੀ ਉਹਨਾਂ ਚਰ ਕੱਲੀ ਪੁਲਸ ਦਾ ਜੋ ਵੀ ਹੈ ਤੁਹਾਡੇ ਸਾਹਮਣੇ ਹੀ ਆ ਤੁਹਾਨੂੰ ਲੈ ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਕੋ ਅਸੀਂ ਸਪੈਸ਼ਲ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਜਿਹੜੀ ਚਾਈਨਾ ਡੋਰਿਆ ਇਹ ਬੱਚਿਆਂ ਨੂੰ ਨਾ ਦਿੱਤੀ ਜਾਵੇ ਨਾ ਖਰੀਦੀ ਜਾਵੇ ਨਾ ਵੇਚੀ ਜਾਵੇ ਬੇਸਿਕਲੀ ਇਹ ਤਾਂ ਨੁਕਸਾਨ ਵੀ ਦੇਖਣ ਨੂੰ ਮਿਲੇ ਆ ਬਹੁਤ ਕਿਹਦਾ ਨੁਕਸਾਨ ਪੰਛੀਆਂ ਨੂੰ ਵੀ ਹੈਗਾ ਜੀ ਜਾਨਵਰਾਂ ਨੂੰ ਹੈਗਾ ਜਿਹੜੇ ਹਵਾ ਚੋੜਦੇ ਆ ਤੇ ਬਾਕੀ ਜਿਹੜੇ ਲੋਕਲ ਸਕੂਟਰ ਮੋਟਰਸਾਈਕਲ ਤੇ ਜਾਂਦੇ ਆ ਉਹਨਾਂ ਦੇ ਵੀ ਸੱਟ ਲੱਗਦੀ ਆ ਉਹਦੇ ਨਾਲ ਕੱਟ ਲੱਗਦੇ ਆ